NSA ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ, ਤਾਂ ਪੁੱਛਗਿੱਛ ਕੀਤੀ ਜਾਵੇਗੀ MP ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ। ਅਜਨਾਲਾ ਕਾਂਡ ਹੋਇਆ ਸੀ 2023 ਦੇ ਵਿੱਚ। ਦੱਸ ਦੇਣਾ ਚਾਹੁੰਦੇ ਕਿ ਮਾਰਚ 2023 ਦੇ ਵਿੱਚ FIR ਰੱਦ ਕਰਾਉਣ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀਗਾ, ਪ੍ਰਦਰਸ਼ਨ ਕੀਤਾ ਗਿਆ ਸੀ MP ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਵੱਲੋਂ। ਤਕਰੀਬਨ 250 ਤੋਂ 300 ਪ੍ਰਦਰਸ਼ਨਕਾਰੀ ਸਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲੈ ਕੇ ਅਜਨਾਲਾ ਥਾਣੇ ਦੇ ਵਿੱਚ ਪਹੁੰਚੇ ਸਨ, ਜਿਸ ਦੇ ਬਾਅਦ ਥਾਣੇ ਦੇ ਅੰਦਰ ਇਹ ਸਾਰੇ ਜਿਹੜੇ ਲੋਕ ਵੜ ਗਏ ਸਨ। ਉਸ ਦੇ ਬਾਅਦ ਮੌਕੇ ਦੇ ਉੱਤੇ FIR ਰੱਦ ਕਰਾਉਣ ਨੂੰ ਲੈ ਕੇ ਪੁਲਿਸ ਅਧਿਕਾਰੀ ਉੱਤੇ ਦਬਾਅ ਵੀ ਬਣਾਇਆ ਗਿਆ ਸੀਗਾ, ਪਰ ਇਸ ਨੂੰ ਜਿਹੜਾ ਆ ਹਮਲੇ ਦਾ ਰੂਪ ਜਿਹੜਾ ਕਹਿ ਸਕਦੇ ਹਮਲੇ ਦੇ ਇਲਜ਼ਾਮ ਲੱਗੇ ਸੀਗੇ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਵੱਲੋਂ ਥਾਣੇ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਬਾਅਦ ਪੁਲਿਸ ਕਾਰਵਾਈ ਕਰਦੀ ਹੈ। ਕੁਝ ਕੇਂਦਰ ਦੀਆਂ ਜਿਹੜੀਆਂ ਟੀਮਾਂ ਉਹ ਵੀ ਨਾਲ ਜੁੜਦੀਆਂ ਨੇ ਤੇ ਉਸ ਦੇ ਬਾਅਦ ਅਰੈਸਟ ਕੀਤੇ ਜਾਂਦੇ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਉਸ ਦੇ ਜੋ ਅੰਮ੍ਰਿਤਪਾਲ ਸਿੰਘ ਜਿਹੜਾ ਹੁੰਦਾ 2.5 ਤੋਂ 3 ਮਹੀਨਿਆਂ ਬਾਅਦ ਅਰੈਸਟ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਂਦਾ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀ। ਤਾਂ ਹੁਣ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾਵੇਗਾ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਜਨਾਲਾ ਕਾਂਡ ਨੂੰ ਲੈ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ, ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਸਕਦੀ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦੇਣਾ ਚਾਹੁੰਦੇ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਦਲਜੀਤ ਕਲਸੀ ਸਮੇਤ, ਕਿਉਂਕਿ ਨਾਮੀ ਜਿਹੜਾ ਫਿਲਮ ਐਕਟਰ ਵੀ ਹੈ, ਅਦਾਕਾਰ ਹੈ, ਤਾਂ ਉਸ ਦੇ ਨਾਲ ਜਿਹੜੇ ਆ ਜੋ ਅੰਮ੍ਰਿਤਪਾਲ ਸਿੰਘ ਦੇ ਸਾਥੀ ਬਸੰਤ ਸਿੰਘ ਹੈ, ਪਪਲਪ੍ਰੀਤ ਸਿੰਘ ਹੈ, ਤਾਂ ਹੋਰ ਵੀ ਜਿਹੜੇ ਕਾਫੀ ਸਾਰੇ ਨਾਮ ਮੌਜੂਦ ਨੇ। ਮਨਪ੍ਰੀਤ ਬਾਜੇਕੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਸੀਗਾ, ਤਾਂ ਉਹ ਵੀ ਉਸ ਦੇ ਨਾਲ ਉਸ ਨੂੰ ਵੀ ਅਰੈਸਟ ਕਰ ਲਿਆ ਗਿਆ ਸੀਗਾ ਤੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਗਿਆ। ਤਾਂ ਤਮਾਮ ਸਾਰੇ ਸਾਥੀ ਨੇ ਜਿਨ੍ਹਾਂ ਨੂੰ ਹੁਣ ਵਾਪਸ ਪੰਜਾਬ ਲਿਆਂਦਾ ਜਾਵੇਗਾ, ਪਰ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਲਿਆਂਦਾ ਜਾਵੇਗਾ, ਸਿਰਫ ਉਸਦੇ ਸਾਥੀਆਂ ਨੂੰ ਹੀ ਪੰਜਾਬ ਲਿਆਂਦਾ ਜਾਵੇਗਾ, ਤਾਂ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ। ਤਾਂ MP ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹਨਾਂ ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾਵੇਗਾ। NSA ਤਹਿਤ ਜੋ ਭੇਜੇ ਗਏ ਨੇ, ਜੋ ਅਜਨਾਲਾ ਕਾਂਡ ਹੋਇਆ ਉਸ ਨੂੰ ਲੈ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ, ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਸਕਦੀ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ pro punjab tv ਦੇ ਉੱਤੇ। ਤਾਂ MP ਅੰਮ੍ਰਿਤਪਾਲ ਸਿੰਘ ਦੱਸ ਦੇਣਾ ਚਾਹੁੰਦੇ ਕਿ ਜਿਹੜੇ ਆ NSA ਤਹਿਤ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਲਗਾਤਾਰ ਜਿਹੜੇ ਆ ਉਹਨਾਂ ਨੂੰ ਬੰਦ ਕੀਤਾ ਹੋਇਆ। ਪਹਿਲਾਂ ਇੱਕ ਵਾਰ 1 ਸਾਲ ਦੀ NSA ਲੱਗੀ ਸੀ, ਉਸ ਤੋਂ ਬਾਅਦ 1 ਸਾਲ ਦੀ NSA ਹੋਰ ਉਹਨਾਂ ਦੇ ਉੱਤੇ ਵਧਾ ਦਿੱਤੀ ਗਈ ਸੀ ਤੇ ਕਾਫੀ ਸਾਰੇ ਇਲਜ਼ਾਮਾਂ ਦਾ ਉਹਨਾਂ ਨੂੰ ਸਾਹਮਣਾ ਜਿਹੜਾ ਕਰਨਾ ਪੈ ਰਿਹਾ। MP ਅੰਮ੍ਰਿਤਪਾਲ ਸਿੰਘ ਨੂੰ ਗੱਲ ਕਰ ਲਈਏ ਤੇ ਬੀਤੇ ਦਿਨ ਜੋ ਗੁਰਪ੍ਰੀਤ ਸਿੰਘ ਹਰੀਨੌ ਕਤਲਕਾਂਡ ਹੋਇਆ ਉਸ ਦੇ ਵਿੱਚ ਵੀ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ, ਉਸ ਨੂੰ ਲੈ ਕੇ ਵੀ ਉਹਨਾਂ ਨੂੰ ਇਲਜ਼ਾਮਾਂ ਦਾ ਸਾਹਮਣਾ ਕਰਨਾ ਪਿਆ, ਉਸ ਨੂੰ ਲੈ ਕੇ ਵੀ ਮਾਮਲਾ ਜਿਹੜਾ ਆ ਉਹ ਦਰਜ ਕੀਤਾ ਗਿਆ ਹੈਗਾ। ਤਾਂ ਹੁਣ ਉਸ ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਰਿਹਾ। ਅਜਨਾਲਾ ਕਾਂਡ ਹੋਇਆ ਸੀਗਾ, ਤਾਂ ਉਸ ਦੇ ਲੈ ਕੇ ਬਰੀਕੀ ਦੇ ਨਾਲ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਸਕਦੀ ਹੈ। ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ। ਪੰਜਾਬ ਪੁਲਿਸ ਲੈ ਕੇ ਆਵੇਗੀ, NSA ਹਟਾ ਕੇ ਲੈ ਕੇ ਆਵੇਗੀ, NSA ਹਟਾਈ ਜਾਵੇਗੀ। ਜਿੰਨੇ ਸਮੇਂ ਲਈ ਪੰਜਾਬ ਵਿੱਚ ਰਹਿਣਗੇ NSA ਉਹਨਾਂ ਦੇ ਸਾਥੀਆਂ ਉੱਤੇ ਨਹੀਂ ਰਹੇਗੀ। ਫਿਲਮੀ ਅਦਾਕਾਰ ਦਲਜੀਤ ਕਲਸੀ ਸਮੇਤ ਹੋਰ ਕਈ ਸਾਥੀ ਜਿਹੜੇ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਲਗਾਤਾਰ ਜੇਲ੍ਹ ਦੇ ਵਿੱਚ ਬੰਦ ਨੇ ਤੇ NSA ਉਹਨਾਂ ਦੀ ਵਧਾ ਦਿੱਤੀ ਗਈ ਹੈ। ਹਾਲਾਂਕਿ ਸਮੇਂ-ਸਮੇਂ ਉੱਤੇ ਇਹਨਾਂ ਦੇ ਜੋ ਵਕੀਲ ਹੈ ਉਹਨਾਂ ਦੇ ਵੱਲੋਂ ਦੁਬਾਰਾ NSA ਵਧਾਉਣ ਨੂੰ ਲੈ ਕੇ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਪਾਈਆਂ ਗਈਆਂ ਨੇ ਕਿ ਦੁਬਾਰਾ NSA ਕਿਉਂ ਵਧਾਈ ਗਈ ਹੈਗੀ। ਹਾਲਾਂਕਿ ਪਰ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਜੋ ਅਜਨਾਲਾ ਕਾਂਡ ਹੋਇਆ ਉਸ ਨੂੰ ਲੈ ਕੇ ਸਾਥੀਆਂ ਤੋਂ ਕੀ ਪੁੱਛਗਿੱਛ ਕੀਤੀ ਜਾਂਦੀ ਆ, ਇਸ ਨੂੰ ਲੈ ਕੇ ਕਹਿ ਸਕਦੇ ਆ ਕਿ ਵੱਡੀ ਅਪਡੇਟ।